ਦੇਖੋ, ਇੱਕ ਜਿਹੜਾ ਪਿਛਲੇ ਹਫਤੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਲੈਟਰ ਭੇਜਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਈਕੋ ਸੈਂਸਿਟਿਵ ਜਿਹੜਾ ਜ਼ੋਨ ਹੈ ਨਇਆ ਗਾਉਂ ਦਾ, ਵਾਈਲਡ ਲਾਈਫ ਸੈਂਚੁਰੀ ਦੇ ਆਸ-ਪਾਸ, ਉਹਨੂੰ 1 ਕਿਲੋਮੀਟਰ ਤੱਕ ਕੀਤਾ ਜਾਵੇ। ਬਲਕਿ ਅਸੀਂ ਕਲੀਅਰਲੀ ਪੰਜਾਬ ਸਰਕਾਰ ਨੇ ਸਟੈਂਡ ਰੱਖਿਆ ਸੀ ਕਿ ਅਸੀਂ ਨਇਆ ਗਾਉਂ ਦੇ ਲੋਕਾਂ ਦੇ ਨਾਲ ਆ, ਅਸੀਂ ਕਾਂਸਲ ਦੇ ਲੋਕਾਂ ਦੇ ਨਾਲ ਆ। ਜਿਹੜਾ ਚੰਡੀਗੜ੍ਹ ਬਣਿਆ ਉਹ ਖਰੜ ਦੀ ਜਿਹੜਾ ਕਾਂਸਲ ਏਰੀਆ, ਨਇਆ ਗਾਉਂ ਏਰੀਆ, ਇਸ ਜ਼ਮੀਨ ਤੇ ਬਣਿਆ। ਤੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਮੀਟਿੰਗਸ ਕਰਕੇ, ਅਫਸਰ ਸਾਹਿਬਾਨਾਂ ਨੂੰ ਬਿਠਾ ਕੇ, ਲੋਕਾਂ ਨਾਲ ਮੀਟਿੰਗਸ ਕਰਕੇ, ਈਵਨ ਕਿ ਅਸੀਂ ਕਿੰਨੇ ਰਾਜਨੀਤਿਕ ਲੋਕਾਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਬੁਲਾਇਆ, ਤੇ ਅਸੀਂ 100 ਮੀਟਰ ਦਾ, 100 ਮੀਟਰ ਦਾ ਜਿਹੜਾ ਆਪਣਾ ਸਟੈਂਡ ਸੀ ਉਹ ਕਲੀਅਰ ਰੱਖਿਆ ਸੀ ਕਿ ਪੰਜਾਬ ਸਰਕਾਰ ਆਪਣਾ ਸਟੈਂਡ 100 ਮੀਟਰ ਉੱਤੇ ਰੱਖਦੀ ਹੈ, ਕਿਉਂਕਿ ਜੇ ਇਹ 1 ਕਿਲੋਮੀਟਰ ਤੱਕ ਹੋ ਗਿਆ, ਜਿਵੇਂ ਕਿ ਬੀਜੇਪੀ ਸਰਕਾਰ ਨੇ, ਸੈਂਟਰ ਸਰਕਾਰ ਨੇ ਹਰਿਆਣੇ 'ਚ ਕੀਤਾ ਉਹਨੂੰ 1 ਤੋਂ 3 ਕਿਲੋਮੀਟਰ, ਤੇ ਅਸੀਂ ਉਸ ਚੀਜ਼ ਨੂੰ ਰਿਫਿਊਜ਼ ਕਰਕੇ ਲੋਕਾਂ ਦੇ ਹੱਕ ਵਿੱਚ ਫੈਸਲਾ 100 ਮੀਟਰ ਉੱਤੇ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਸੀ। ਸੈਂਟਰ ਸਰਕਾਰ ਦੀ ਜੀ ਆਹ ਚਿੱਠੀ ਆਈ ਹੈ ਵਾਪਸ। ਇਸ ਚਿੱਠੀ ਵਿੱਚ ਉਹਨਾਂ ਨੇ ਲਿਖ ਕੇ ਭੇਜਿਆ ਕਿ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਇਹ ਪ੍ਰਪੋਜ਼ਲ ਜਿਹੜਾ ਆਇਆ ਹੈਗਾ, ਇਹਨੂੰ ਉਹ ਰੀਕਨਸੀਡਰ ਕਰਕੇ ਸਾਨੂੰ ਦੁਬਾਰਾ ਭੇਜਣ। ਅਸੀਂ ਇਸ ਚੀਜ਼ ਦੇ ਨਾਲ, ਜਿੱਦਾਂ ਕਿ ਉਹਨਾਂ ਨੇ ਜਿਹੜਾ ਹਰਿਆਣੇ ਦੇ ਵਿੱਚ ਅਸੀਂ ਕੀਤਾ, ਹਰਿਆਣੇ ਦੀ ਪਾਣੀ ਲਿਆ ਦਿਓ, ਹਰਿਆਣੇ ਦੀ ਤਰਜ਼ ਉੱਤੇ ਵੀ ਹਰਿਆਣੇ ਦੀ ਜ਼ਮੀਨ ਥੋੜ੍ਹੀ ਹੈ ਜਿਹੜਾ ਚੰਡੀਗੜ੍ਹ ਵਸਿਆ ਜੀ। ਅਸੀਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਫੋਰੈਸਟ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਫੋਰੈਸਟ ਡਿਪਾਰਟਮੈਂਟ ਨੂੰ ਭੇਜੀ ਹੈ ਬੀਜੇਪੀ ਸਰਕਾਰ ਨੇ, ਕਿ ਜੇ ਤੁਸੀਂ ਹਰਿਆਣੇ ਵਿੱਚ ਇਹ ਇੱਥੋਂ ਤੱਕ ਕਰਤਾ, ਬੀਜੇਪੀ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਦਾ ਭਾਅ ਜ਼ੀਰੋ ਕਰ ਦਿੱਤਾ। ਗਰੀਬ ਲੋਕ ਇਸ ਕੰਢੀ ਏਰੀਏ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦੀਆਂ ਜ਼ਮੀਨਾਂ ਕਿੱਥੇ ਜਾਣਗੀਆਂ, ਉਹਨਾਂ ਦੀ ਵੈਲਿਊ ਕਿੱਥੇ ਜਾਊਗੀ? ਹਰਿਆਣੇ ਦੀ ਜ਼ਮੀਨ ਤਾਂ ਚੰਡੀਗੜ੍ਹ ਨਹੀਂ ਬਣਿਆ, ਚੰਡੀਗੜ੍ਹ ਬਣਿਆ ਹੋਇਆ ਕਾਂਸਲ ਦੀ ਜ਼ਮੀਨ ਤੇ, ਜਿੱਥੇ ਉਹਨਾਂ ਨੇ ਤੁਹਾਨੂੰ ਜ਼ਮੀਨ ਦਿੱਤੀ ਸੀ। ਅੱਜ ਤੁਸੀਂ ਸੈਂਟਰ ਸਰਕਾਰ ਇਹ ਫੈਸਲਾ ਲੈ ਰਹੀ ਹੈ, ਚੰਡੀਗੜ੍ਹ ਸਾਡੇ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਸਰਕਾਰ ਦਾ ਇਹ ਕਲੀਅਰ ਫੈਸਲਾ ਹੈ ਕਿ ਅਸੀਂ 100 ਮੀਟਰ ਤੱਕ ਜਿਹੜਾ ਹੈਗਾ Eco-Sensitive Zone ਰੱਖਾਂਗੇ। Eco-Sensitive Zone ਦਾ ਮਤਲਬ ਹੈ ਕਿ ਇਹ ਸਾਰਾ ਐਨਵਾਇਰਮੈਂਟ ਨੂੰ ਸੇਵ ਕਰਨ ਲਈ ਏਰੀਆ 1 ਕਿਲੋਮੀਟਰ ਤੱਕ ਆ ਜਾਂਦਾ, ਜਿਹ 'ਚ ਨਵਾਂ ਗਾਉਂ ਆ ਜਾਣਾ, ਜਿਹ 'ਚ ਸਾਰਾ ਕਾਂਸਲ ਆ ਜਾਂਦਾ। ਮਤਲਬ ਕਿ ਲੋਕਾਂ ਦੀਆਂ ਜ਼ਮੀਨਾਂ ਟੋਟਲੀ ਜ਼ੀਰੋ ਹੋ ਗਈਆਂ। ਲੋਕ ਆਪਣੀ ਜ਼ਮੀਨ 'ਤੇ ਡਿਵੈਲਪਮੈਂਟ ਨਹੀਂ ਕਰ ਸਕਦੇ, ਲੋਕ ਆਪਣੀ ਜ਼ਮੀਨ ਨੂੰ ਖਰੀਦ ਵੇਚ ਨਹੀਂ ਸਕਦੇ। ਕੀ ਇਹ ਫੈਸਲਾ ਲੈਣਾ, ਜਿਨ੍ਹਾਂ ਲੋਕਾਂ ਨੇ ਆਪਣੀ ਜ਼ਮੀਨ ਦੇ ਕੇ ਚੰਡੀਗੜ੍ਹ ਨੂੰ ਵਸਾਇਆ, ਅੱਜ ਉਹਨਾਂ ਨੂੰ ਖਤਮ ਕਰਨ ਤੇ ਬੀਜੇਪੀ ਸਰਕਾਰ ਲੱਗੀ ਹੋਈ ਹੈ? ਕੀ ਜਿਹੜੇ ਬੀਜੇਪੀ ਦੇ ਲੀਡਰ ਬਾਹਾਂ ਕੱਢ ਕੱਢ ਕੇ ਨਇਆ ਗਾਉਂ ਏਰੀਏ ਦੇ ਵਿੱਚ ਹੁਣ ਤੱਕ ਬੋਲਦੇ ਰਹੇ ਹੈ ਕਿ ਪੰਜਾਬ ਸਰਕਾਰ 100 ਮੀਟਰ ਤੇ ਸਟੈਂਡ ਲਵੇ, ਕੀ ਉਹ ਸਾਰੀ ਬੀਜੇਪੀ ਦੀ ਲੀਡਰਸ਼ਿਪ ਅਸਤੀਫਾ ਦੇਣ ਨੂੰ ਤਿਆਰ ਬੈਠੀ ਹੈ? ਕਿ ਬੀਜੇਪੀ ਸਰਕਾਰ ਦਾ ਆਹ ਲੈਟਰ ਤੁਹਾਨੂੰ ਹਲੇ ਤੱਕ ਨਹੀਂ ਮਿਲਿਆ?
ਆਹ ਵਾਲਾ ਲੈਟਰ ਮੈਂ ਇਹ ਬੀਜੇਪੀ ਦੇ ਲੀਡਰਸ਼ਿਪ ਤੋਂ ਪੁੱਛਣਾ ਚਾਹੁੰਦੀ ਹਾਂ, ਨਇਆ ਗਾਉਂ ਚੰਡੀਗੜ੍ਹ ਦੇ ਜੜ ਵਿੱਚ ਹੈ, ਚੰਡੀਗੜ੍ਹ ਨਇਆ ਗਾਉਂ ਦੀ ਜ਼ਮੀਨ ਉੱਤੇ ਬਣਿਆ, ਤੇ ਤੁਹਾਡਾ ਸਟੈਂਡ ਕਿੱਥੇ ਅੱਜ? ਉਦੋਂ ਤੁਸੀਂ ਲੋਕਾਂ ਦੇ ਹੱਕਾਂ ਦੇ ਰਖਵਾਲੇ ਬਣੇ ਫਿਰਦੇ ਸੀ, ਤੁਹਾਨੂੰ ਪਤਾ ਸੀ ਵੀ ਐਮਐਲਏ ਦਾ ਸਟੈਂਡ ਕਲੀਅਰ ਹੈ ਤੇ ਹੁਣ ਅਸੀਂ ਰੌਲਾ ਗੋਲਾ ਪਾ ਲਈਏ। ਆਹ ਤੁਹਾਡੀ ਸਰਕਾਰ ਦਾ ਕਾਰਨਾਮਾ, ਕਾਲੀ ਕਰਤੂਤ ਕਲੀਅਰ ਬਾਹਰ ਆਈ ਹੈ। ਤੁਸੀਂ ਇਹਦੇ ਉੱਤੇ ਕੀ ਸਟੈਂਡ ਲੈਂਦੇ ਹੋ, ਸਪਸ਼ਟ ਕਰੋ। ਆਪਣੀ ਸਰਕਾਰ ਉੱਤੇ ਪ੍ਰੈਸ਼ਰ ਬਣਾਓ ਕਿ ਇਹੋ ਜਿਹੇ ਨੋਟਿਸ ਭੇਜਣੇ, ਇਹੋ ਜਿਹਾ ਦਬਾਅ ਬਣਾਉਣਾ, ਸਰਕਾਰਾਂ ਨੂੰ, ਲੋਕਾਂ ਨੂੰ ਟੌਰਚਰ ਕਰਨਾ, ਆਪਣਾ ਦਿਖਾ ਕੇ ਕਿ ਅਸੀਂ ਸੈਂਟਰ ਸਰਕਾਰ ਹਾਂ, ਅਸੀਂ ਕੁਝ ਵੀ ਕਰ ਸਕਦੇ ਹਾਂ। ਨਾ ਤੁਹਾਡੇ ਲਈ ਕੋਰਟ ਦਾ ਫੈਸਲਾ ਮਾਇਨੇ ਰੱਖਦਾ, ਨਾ ਜਿਹੜੀਆਂ ਸਥਾਨਕ ਸਰਕਾਰਾਂ ਨੇ, ਸਟੇਟ ਗਵਰਨਮੈਂਟਸ ਨੇ, ਉਹਨਾਂ ਦਾ ਕੋਈ ਫੈਸਲਾ ਮਾਇਨੇ ਰੱਖਦਾ। ਮੈਂ ਤੁਹਾਡੇ ਬੀਜੇਪੀ ਸਰਕਾਰ ਦੀ, ਬੀਜੇਪੀ ਲੀਡਰਸ਼ਿਪ ਦੀ, ਸੈਂਟਰ ਗਵਰਨਮੈਂਟ ਦੀ ਸਖਤ ਨਿੰਦਿਆ ਕਰਦੀ ਹਾਂ ਤੇ ਮੈਂ ਆਪਣੇ ਨਇਆ ਗਾਉਂ ਦੇ ਕੌਂਸਲ ਦੇ ਲੋਕਾਂ ਨਾਲ ਡਟ ਕੇ ਖੜੀ ਹਾਂ। ਅਸੀਂ ਪੂਰਾ ਏਰੀਆ ਤੁਹਾਡੀ ਇਸ ਡਟ ਕੇ ਨਿੰਦਿਆ ਕਰਾਂਗੇ ਤੇ ਲੋਕਾਂ ਨੂੰ ਅਸੀਂ ਜ਼ੀਰੋ, ਉਹਨਾਂ ਦੀਆਂ ਜ਼ਮੀਨਾਂ ਦੇ ਭਾਅ ਨੂੰ ਜ਼ੀਰੋ ਨਹੀਂ ਹੋਣ ਦਿਆਂਗੇ।
ਅੱਛਾ, ਕਿੰਨੇ ਕੁ ਘਰਾਂ ਦਾ ਤੇ ਨਾਲ ਜਿਹੜੇ ਕਿੰਨੇ ਕੁ ਜਿਹੜੇ ਲੋਕ ਵਸਦੇ ਨੇ, ਕਿੰਨਾ ਕੁ ਵੱਡਾ ਉਹਨਾਂ ਦਾ ਨੁਕਸਾਨ ਹੋਏਗਾ ਜੀ?
1 ਲੱਖ ਤੋਂ ਉੱਪਰ ਕਰਦਾ, ਘੱਟ ਤੋਂ ਘੱਟ 1 ਲੱਖ ਜਿਹੜੇ ਮਕਾਨ ਇਸ ਏਰੀਏ ਦੇ ਵਿੱਚ, ਘੱਟ ਤੋਂ ਘੱਟ 1 ਲੱਖ ਮਕਾਨ ਜਿਹੜੇ ਹੈਗੇ ਉਹ ਆਉਣਗੇ। ਤੁਸੀਂ ਟਾਰਗੇਟ ਕਰੋ ਕਿ ਕਿੰਨੀ ਆਬਾਦੀ ਟਾਰਗੇਟ ਹੋਣੀ ਹੈ, ਉਹਨਾਂ ਦੇ ਮੈਂਟਲ, ਉਹਨਾਂ ਦੇ ਇਮੋਸ਼ਨਲ ਵੈਲਬੀਇੰਗ ਦਾ, ਉਹਨਾਂ ਦੀ ਮੈਂਟਲ ਹੈਲਥ ਨੂੰ ਟੌਰਚਰ ਕਰਨ ਦਾ, ਉਹ ਤੇ ਲੋਕ ਟੋਟਲੀ ਇਨਸਿਕਿਉਰ ਹੋ ਜਾਣਗੇ। ਉਹਨਾਂ ਦੀ ਕੀ ਗਰੰਟੀ ਕੀ ਰਹਿ ਗਈ ਜ਼ਿੰਦਗੀ ਦੀ? ਉਹ ਤਾਂ ਪਹਿਲਾਂ ਹੀ ਲੇਬਰ ਨੇ, ਛੋਟੇ ਛੋਟੇ ਮਕਾਨ ਨੇ, ਛੋਟੇ ਛੋਟੇ ਘਰ ਨੇ ਉੱਥੇ ਲੋਕਾਂ ਦੇ, ਜ਼ਿਆਦਾਤਰ ਗਰੀਬ ਜਨਤਾ ਰਹਿੰਦੀ ਹੈ ਜੀ।
ਚੰਡੀਗੜ੍ਹ ਦਾ ਨੇੜੇ ਵਾਲਾ ਏਰੀਆ ਤੁਸੀਂ ਦੱਸ ਰਹੇ ਹੋ, ਉੱਥੇ ਜਿਹੜੀ ਜ਼ਮੀਨ ਬਹੁਤ ਜ਼ਿਆਦਾ ਮਹਿੰਗੀ ਹੈ, ਉਹ ਐਗਰੀਕਲਚਰ ਲੈਂਡ ਵੀ ਕੁਝ ਨੇੜੇ ਤੇੜੇ ਹੈ ਉੱਥੇ?
ਜਿਹੜੀ ਲੈਟਰ
ਦੇਖੋ, ਐਗਰੀਕਲਚਰ ਲੈਂਡ ਜਿਹੜੀ ਆਉਂਦੀ ਹੈ ਉਹ ਜ਼ਿਆਦਾਤਰ ਆਸ-ਪਾਸ ਦੇ ਲੱਗਦੇ ਪਿੰਡਾਂ 'ਚ ਆਉਂਦੀ ਹੈ। ਜਿਹੜਾ ਕਾਂਸਲ ਦਾ ਏਰੀਆ, ਜਿਹੜਾ ਨਿਆ ਗਾਉਂ ਦਾ ਏਰੀਆ, ਜ਼ਿਆਦਾਤਰ ਰੈਜ਼ੀਡੈਂਸ਼ੀਅਲ ਹੈ। ਬਾਹਰੋਂ ਲੋਕ ਆ ਕੇ ਉੱਥੇ ਵਸੇ ਹੋਏ ਨੇ, ਬਹੁਤ ਸਾਰੇ ਪ੍ਰਵਾਸੀ ਲੋਕ ਆ ਕੇ ਉੱਥੇ ਵਸੇ ਹੋਏ ਨੇ, ਬਹੁਤ ਸਾਰੇ ਲੋਕਾਂ ਨੇ ਇੱਥੇ ਸਸਤੀਆਂ ਜ਼ਮੀਨਾਂ ਲੈ ਕੇ ਆਸਰਾ ਲਿਆ ਹੋਇਆ। ਤੇ ਅਸੀਂ ਤਾਂ ਉਹਨਾਂ ਦੀਆਂ ਹਰ ਤਰੀਕੇ ਦੀਆਂ ਡਿਮਾਂਡਸ ਪੂਰੀਆਂ ਕਰ ਰਹੇ ਹਾਂ ਕਿ ਉਹ ਲੋਕਾਂ ਨੂੰ ਕਿਸ ਤਰੀਕੇ ਇੱਕ ਸਟੇਬਲ ਲਾਈਫ ਦਿੱਤੀ ਜਾਵੇ, ਕਿਵੇਂ ਉਹ ਹਰ ਸਰਕਾਰ ਆ ਕੇ ਉਹਨਾਂ ਨੂੰ ਬਲੈਕਮੇਲ ਕਰਦੀ ਆ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ। ਅਸੀਂ sewerage treatment plant Aam Aadmi Party ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਉੱਥੇ ਲਗਵਾਇਆ। ਅਸੀਂ ਪਿੱਛੇ ਜੇ ਉਹਨਾਂ ਦੇ ਇਲੀਗਲ ਕਾਲੋਨੀਜ਼ ਦੇ ਮੀਟਰ ਵੀ ਜਿਹੜੇ ਹੈਗੇ ਨੇ ਪਹਿਲੀ ਵਾਰ ਪੰਜਾਬ ਸਰਕਾਰ ਨੇ ਖੋਲ੍ਹੇ ਨੇ। ਅਸੀਂ ਤਾਂ ਹਰ ਸਹੂਲਤ ਉਹ ਲੋਕਾਂ ਨੂੰ ਵਸਾਉਣ ਲਈ ਹਰ ਸਹੂਲਤ ਦੇਣ ਨੂੰ ਤਿਆਰ ਆ। ਤੇ ਸੈਂਟਰ ਸਰਕਾਰ ਦਾ ਜਿਹੜਾ ਬੰਬ ਡਿੱਗਿਆ, ਇਹ ਲੋਕ ਇਹਨੂੰ ਕਿਸ ਤਰੀਕੇ ਲੈਂਦੇ ਨੇ, ਲੋਕ ਸ਼ਾਂਤ ਨਹੀਂ ਬੈਠਣੇ ਚਾਹੀਦੇ।
ਜਿਹੜੇ ਲੈਟਰ ਆਇਆ ਜੀ, ਜਿਹੜੇ ਤੁਸੀਂ ਕਹਿੰਦੇ ਸੈਂਟਰ ਸਰਕਾਰ ਦਾ ਲੈਟਰ ਆਇਆ, ਇਹਦੇ ਵਿੱਚ ਕੀ ਇਹਨਾਂ ਨੇ ਬਰੀਫ ਕੀਤਾ ਔਰ ਕੀ ਇਹ ਲਾਗੂ ਕਰਨ, ਕਦ ਤੋਂ ਲਾਗੂ ਕਰਨ ਜਾ ਰਹੇ ਨੇ, ਕਿਆ ਇਹਨੇ?
ਦੇਖੋ, ਇਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਜਿਸ ਤਰੀਕੇ ਹਰਿਆਣੇ ਵਿੱਚ ਹੋਇਆ ਉੱਦਾਂ ਦਾ ਪ੍ਰਪੋਜ਼ਲ ਬਣਾਓ। ਜਿਸ ਤਰੀਕੇ ਅਸੀਂ 1 ਕਿਲੋਮੀਟਰ, ਤੁਸੀਂ 100 ਮੀਟਰ ਵਾਲਾ ਪ੍ਰਪੋਜ਼ਲ ਨਾ ਸਾਨੂੰ ਭੇਜੋ। ਪੰਜਾਬ ਸਰਕਾਰ ਨੂੰ ਦੁਬਾਰਾ ਉਸ ਚੀਜ਼ ਤੇ ਐਕਸ਼ਨ ਕਰਨ ਦੀ ਹਦਾਇਤ ਦਿੱਤੀ ਗਈ ਹੈ। ਮਤਲਬ ਕਿ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ।
ਕਿੱਡੀ
ਪਹਿਲਾਂ ਮਾਨਯੋਗ ਕੋਰਟ ਤੋਂ ਵੀ ਤੁਸੀਂ ਇਹ ਜਿਹੜਾ ਪ੍ਰਪੋਜ਼ਲ ਭੇਜਤਾ ਸੀ ਵਾਪਸ?
ਅਸੀਂ ਆਲਰੇਡੀ ਜੀ ਕੋਰਟਸ ਦੇ ਵਿੱਚ ਇਹਨੂੰ ਸਬਮਿਟ ਕਰਵਾ ਚੁੱਕੇ ਹਾਂ। ਅਸੀਂ ਸੈਂਟਰ ਗਵਰਨਮੈਂਟ ਨੂੰ ਇਹਦਾ ਸਬਮਿਟ ਕਲੀਅਰ ਸਟੈਂਡ ਅਸੀਂ 100 ਮੀਟਰ ਉੱਤੇ ਕਲੀਅਰ ਕਰ ਚੁੱਕੇ ਹਾਂ, ਜਿਹਦੇ 'ਚ ਲੋਕਾਂ ਦੇ ਜਿਹੜੇ ਲੋਕ ਵੀ ਉਸ ਉੱਪਰ ਐਗਰੀ ਨੇ ਤੇ ਕਿੰਨੀਆਂ ਸਟੇਟਸ ਨੇ ਜਿਹੜੀਆਂ ਆਲਰੇਡੀ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤੇ ਕਿਉਂ ਹੁਣ ਪੰਜਾਬ ਉੱਤੇ ਕਿਉਂ ਇੰਨੀ ਨਿਗਾਹ ਹੈਗੀ ਹੈ? ਸਾਡੇ ਕਾਉਂਸਲ ਉੱਤੇ ਚੰਡੀਗੜ੍ਹ ਵਸਿਆ ਤੇ ਅਸੀਂ ਇਸ ਚੀਜ਼ ਦੀ ਪੂਰਨ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਇਸ ਜਿਹੜਾ ਲੈਟਰ ਨੂੰ ਹੈ, ਇਹਨੂੰ ਸੈਂਟਰ ਸਰਕਾਰ ਰੀਕਨਸੀਡਰ ਕਰੇ ਕਿ ਇਦਾਂ ਦਾ ਲੈਟਰ ਭੇਜਣ ਤੋਂ ਜੋ ਪ੍ਰਪੋਜ਼ਲ ਆਲਰੇਡੀ 100 ਮੀਟਰ ਦਾ ਪੰਜਾਬ ਸਰਕਾਰ ਨੇ ਭੇਜਿਆ ਹੋਇਆ, ਉਸ ਨੂੰ ਐਕਸੈਪਟ ਕਰੇ।
ਪੰਜਾਬ ਸਰਕਾਰ ਕਾਨੂੰਨੀ ਤਰੀਕੇ ਦੇ ਨਾਲ ਤੇ ਦੂਜੇ ਪਾਸੇ ਲੋਕਾਂ ਨੂੰ ਨਾਲ ਲੈ ਕੇ ਕਿਹੜੀ ਲੜਾਈ ਲੜਨ ਜਾ ਰਹੀ ਹੈ ਜੀ?
ਦੇਖੋ, ਪੰਜਾਬ ਸਰਕਾਰ ਨੇ ਤਾਂ ਆਲਰੇਡੀ ਆਪਣਾ ਪ੍ਰਪੋਜ਼ਲ ਦਿੱਤਾ ਹੋਇਆ। ਹੁਣ ਉੱਪਰ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਉਹ ਇੱਕ ਪੂਰੇ ਦੇਸ਼ ਦੀ ਸਰਕਾਰ ਹੈ, ਐਕਸੈਪਟ ਤਾਂ ਉਹਨਾਂ ਨੇ ਕਰਨਾ। ਹੁਣ ਤੇ ਲੋਕ ਮੋਰਚਾ ਖੋਲਾਂਗੇ ਅਸੀਂ ਪੂਰਾ ਮੋਰਚਾ ਖੋਲਾਂਗੇ।
ਨਹੀਂ, ਤੁਸੀਂ ਮੋਰਚਾ ਖੋਲ੍ਹੋਗੇ ਮੈਮ ਕੋਈ ਉਹਨਾਂ ਦੇ ਖਿਲਾਫ?
ਲੋਕ ਇਸ ਚੀਜ਼ ਦੀ ਸਖਤ ਨਿੰਦਿਆ ਕਰਨਗੇ। ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਕੱਢਣਾ ਤੇ ਇਹ ਨਿੰਦਣਯੋਗ ਕੰਮ ਹੈ। ਲੋਕ ਇਸ ਚੀਜ਼ ਤੇ ਚੁੱਪ ਬਿਲਕੁਲ ਨਹੀਂ ਬੈਠਣਗੇ, ਨਾ ਹੀ ਐਮਐਲਏ ਬੈਠੂਗੀ ਉਹਨਾਂ ਦੀ।